ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਫਿਰ ਹਾਂ ਹਾਜ਼ਰ ਇਸ ਦ ਮੈਜਿਕ ਬੁੱਕ ਨੂੰ ਲੈ ਕੇ ਬਾय ਰੋਂਡਾ ਬੈਰਨ, ਜੋ ਸਾਡੇ ਜ਼ਿੰਦਗੀ ਵਿੱਚ ਵੀ ਮੈਜਿਕ ਮਤਲਬ ਜਾਦੂ ਕਰਨ ਜਾ ਰਹੀ ਹੈ। ਸਾਡੀਆਂ ਜਿੰਨੀਆਂ ਵੀ ਡਿਜ਼ਾਇਰਸ ਅਤੇ ਡ੍ਰੀਮਸ, ਉਹਨਾਂ ਨੂੰ ਪੂਰੀਆਂ ਕਰਨ ਜਾ ਰਹੀ ਹੈ ਕਿਤਾਬ। ਜਿਵੇਂ ਅਸੀਂ ਪਹਿਲੇ ਪਿਛਲੇ ਚੈਪਟਰ 'ਚ ਅਸੀਂ ਪੜ੍ਹਿਆ ਸੀ ਕਿ ਸਾਡੀਆਂ ਜਿਹੜੀ ਸਵੇਰ ਹੈ ਉਹ ਕਿਵੇਂ ਸੋਹਣੀ ਹੋ ਸਕਦੀ ਹੈ ਜਦੋਂ ਅਸੀਂ ਨਿਆਮਤਾਂ ਦੇਖਣੀਆਂ ਸ਼ੁਰੂ ਕਰਦੇ। ਪਹਿਲੇ ਅਸੀਂ ਕਿਵੇਂ ਉੱਠੀਦਾ ਸੀ ਕਿ ਇਹ ਯਾਰ ਇਹ ਕੰਮ ਕਰਨਾ, ਉਹ ਕਰਨਾ, ਇੱਥੇ ਜਾਣਾ, ਉੱਥੇ ਜਾਣਾ, ਤੇ ਹੁਣ ਸਾਨੂੰ ਇੱਕ ਕੰਪਲਸ਼ਨ ਹੈ ਕਿ ਹਾਂ, ਅਸੀਂ ਨਿਆਮਤਾਂ ਲੱਭਣੀਆਂ ਨੇ। ਸ਼ੁਕਰ ਹੈ ਵਾਹਿਗੁਰੂ, ਤੂੰ ਮੈਨੂੰ ਘਰ ਦਿੱਤਾ ਹੈ, ਛੱਤ ਦਿੱਤੀ ਹੈ। ਸ਼ੁਕਰ ਹੈ ਵਾਹਿਗੁਰੂ, ਅੱਜ ਮੈਂ ਨਵਾਂ ਸਾਹ ਲੈ ਰਹੀ ਹਾਂ। ਸ਼ੁਕਰ ਹੈ ਮੇਰਾ ਸਰੀਰ ਪੂਰਾ ਠੀਕ ਹੈ। ਵਾਹਿਗੁਰੂ ਸ਼ੁਕਰ ਹੈ ਬਿਜਲੀ ਹੈ ਘਰ ਦੇ ਵਿੱਚ। ਸ਼ੁਕਰ ਹੈ ਮੇਰੇ ਆਸ-ਪਾਸ ਮੇਰਾ ਪਰਿਵਾਰ ਹੈ। ਇੱਦਾਂ ਦੀਆਂ ਨਿਆਮਤਾਂ ਨੂੰ ਜਦੋਂ ਉੱਠੋਗੇ, ਸੋਚੋਗੇ, ਲਿਖੋਗੇ, ਉਹਨੂੰ ਫਿਰ ਪੜ੍ਹ ਕੇ thank you ਕਰੋਗੇ ਤੇ ਦੇਖੋ ਲਾਈਫ ਕਿੰਨੀ ਸੋਹਣੀ ਹੋ ਜਾਂਦੀ। ਔਰ ਫਿਰ ਅਸੀਂ ਅਗਲਾ ਮੈਜਿਕ ਰੌਕ ਕੀਤਾ ਸੀ ਕਿ ਪੰਜ ਤੱਤਾਂ ਨੂੰ ਲੈ ਕੇ ਆਪਣੇ ਕੋਲ ਸਿਰਫ ਔਰ ਸਿਰਫ ਜੋ ਦਿਨ ਵਿੱਚ ਚੰਗੀ ਚੀਜ਼ ਹੋਈ ਹੈ, ਜਿਵੇਂ ਇੱਕ ਬੋਰੀ ਵਿੱਚੋਂ ਸਿਰਫ ਚੰਗੇ ਫਲ ਹੀ ਅਸੀਂ ਲੱਭਣੇ ਆ, ਤੇ ਉਹਨਾਂ ਨੂੰ ਲੱਭ ਕੇ ਪਰਮਾਤਮਾ ਨੂੰ ਯਾਦ ਕਰਕੇ ਉਹਨਾਂ ਦਾ ਸ਼ੁਕਰੀਆ ਕਰਕੇ ਸੋਣਾ, ਤੇ ਦੇਖੋ ਕਿ ਸਾਡੀ ਲਾਈਫ ਕਿਵੇਂ ਨਹੀਂ ਸੋਹਣੀ ਹੋ ਸਕਦੀ। ਇਹ ਤਾਂ ਹੋ ਗਈ ਸਵੇਰ ਤੇ ਰਾਤ ਚੰਗੀ। ਹੁਣ ਸਭ ਤੋਂ ਪਹਿਲੀ ਜਿਹੜੀ ਚੀਜ਼ ਸਾਡੀ ਜ਼ਿੰਦਗੀ 'ਚ ਆਉਂਦੀ ਹੈ, ਰਿਲੇਸ਼ਨਸ਼ਿਪ, ਜਿਹੜੇ ਦਾ ਜਿਹਦੇ ਨਾਲ ਸਾਡਾ ਮਾਇਨਾ ਬਣਦਾ ਜ਼ਿੰਦਗੀ ਤੇ ਆਉਣ ਦਾ। ਹੁਣ ਇਹਨੂੰ ਕਿਵੇਂ ਚੰਗਾ ਕਰਨਾ, ਉਹ ਰੈਂਡਾ ਬੈਰਨ ਸਾਨੂੰ ਸਿਖਾਉਣ ਲੱਗੀ ਹੈ ਆਪਣੇ ਅਗਲੇ ਚੈਪਟਰ 'ਚ, ਮੈਜੀਕਲ ਰਿਲੇਸ਼ਨਸ਼ਿਪ। ਇਹਦੇ ਵਿੱਚ ਇਹ ਫੋਟੋ ਹੈ ਕਿ ਜਿਹਦੇ 'ਚ ਐਲਬਮ ਪਈ ਹੋਈ ਉਹਦੇ ਟੇਬਲ ਤੇ, ਉਹਦੇ ਵਿੱਚ ਤਿੰਨ ਤਸਵੀਰਾਂ ਨੇ ਬਾਹਰ। ਅੱਜ ਉਹ ਤਿੰਨ ਰਿਸ਼ਤਿਆਂ ਨੂੰ ਠੀਕ ਕਰਨ ਦੀ ਟੈਕਨੀਕ ਦੱਸੇਗੀ ਕਿਵੇਂ। ਚਲੋ ਅਸੀਂ ਪੜ੍ਹਦੇ ਹਾਂ। ਸਭ ਤੋਂ ਪਹਿਲਾਂ ਉਹ ਕਹਿੰਦੀ ਹੈ ਕਿ ਸਾਡੇ ਇੱਥੇ ਦੁਨੀਆ ਤੇ ਧਰਤੀ ਤੇ ਆਉਣ ਦਾ ਮਤਲਬ ਕੀ ਸੀਗਾ। ਅਗਰ ਅਸੀਂ ਇਕੱਲੇ ਹੁੰਦੇ ਤਾਂ ਅਸੀਂ ਐਵੇਂ ਹੀ ਭਟਕਦੇ ਹੁੰਦੇ, ਨਾ ਸਾਡੇ 'ਚ ਖੁਸ਼ੀ ਹੋਣੀ ਸੀ, ਨਾ ਗਮੀ ਹੋਣੀ ਸੀ, ਨਾ ਸਾਨੂੰ ਤਰੱਕੀ ਕਰਨ ਦੀ ਲਤਬ ਹੋਣੀ ਸੀ, ਨਾ ਅਸੀਂ ਚਾਹੁੰਦੇ ਕਿ ਅਸੀਂ ਜ਼ਿੰਦਗੀ ਵਿੱਚ ਕੁਝ ਕਰੀਏ। ਤੇ ਇਹ ਸਾਰੇ ਰਿਸ਼ਤੇ ਨਾਤੇ ਨੇ ਤੇ ਇਹ ਲੋਕ ਹੀ ਨੇ ਜਿਨ੍ਹਾਂ ਨਾਲ ਅਸੀਂ ਮਿਲ ਕੇ ਇਹ ਚੀਜ਼ ਦਾ ਅਹਿਸਾਸ ਕਰਦੇ ਹਾਂ ਕਿ ਅਸੀਂ ਕੁਝ ਬਣਨਾ ਹੈ, ਅਸੀਂ ਕੁਝ ਕਰਨਾ ਹੈ, ਸਾਡੀਆਂ ਵੀ ਕੋਈ ਡ੍ਰੀਮਸ ਨੇ, ਡਿਜ਼ਾਇਰਸ ਨੇ। ਤੇ ਹੁਣ ਜਦ ਇਹ ਸਾਰੇ ਹੋ ਗਏ ਨੇ, ਜੇ ਦੁੱਖ ਸੁੱਖ ਤੇ ਆਨੇ ਲਾਜ਼ਮੀ ਹੈ, ਪਰ ਇਹਨਾਂ ਦੁੱਖਾਂ ਨੂੰ ਸੁੱਖਾਂ ਵਿੱਚ ਕਿਵੇਂ ਕਨਵਰਟ ਕਨਵਰਟ ਕਰਨਾ, ਇਹ ਰਾਂਡਾ ਬੈਰਨ ਸਾਨੂੰ ਸਿਖਾਉਣ ਲੱਗੀ ਹੈ। ਚਲੋ, ਆਪਣੀਆਂ ਡ੍ਰੀਮਸ ਨੂੰ ਵੀ ਪੂਰੀਆਂ ਕਰਨ ਲਈ ਸਾਨੂੰ ਰਿਸ਼ਤੇ ਨਾਤੇ ਹੋਣੇ ਬੜੇ ਜ਼ਰੂਰੀ ਨੇ। ਤੇ ਸਭ ਤੋਂ ਪਹਿਲੇ ਉਸਨੇ ਕਿਹਾ ਕਿ ਇੱਕ ਰਿਸਰਚ ਹੋਈ ਹੈ ਕਿ ਜਦੋਂ ਤੁਸੀਂ ਕਿਸੇ ਬਾਰੇ ਇੱਕ ਕੰਪਲੇਂਟ ਕਰਦੇ ਹੋ ਨਾ, ਤਾਂ ਤੁਹਾਨੂੰ ਉਹਦੇ ਵਾਸਤੇ ਦਸ ਜਿਹੜੀਆਂ ਉਹਦੀਆਂ ਚੰਗਿਆਈਆਂ ਨੇ ਨਾ, ਉਹਦਾ ਸ਼ੁਕਰਾਨਾ ਕਰਨਾ ਪੈਂਦਾ ਹੈ, ਅਦਰਵਾਈਜ਼ ਉਹ ਤੁਹਾਡਾ ਕਾਰਮਿਕ ਅਕਾਊਂਟ ਬਣ ਜਾਂਦਾ ਹੈ। ਤੇ ਹੁਣ ਇਹਦੇ ਨਾਲੋਂ ਇੱਕ ਕੰਪਲੇਂਟ ਕਰਨ ਨਾਲੋਂ ਇਹੀ ਹੈ ਨਾ ਕਿ ਅਸੀਂ ਜਾਂ ਤਾਂ ਕੰਪਲੇਂਟ ਨਾ ਕਰੀਏ ਜਾਂ ਫਿਰ ਉਸ ਰਿਸ਼ਤੇ ਨੂੰ ਸੋਹਣਾ ਬਣਾਉਂਦੇ ਰਹੀਏ, ਉਹਦੇ ਲਈ ਸ਼ੁਕਰੀਆ ਕਰਦੇ ਰਹੀਏ। ਕਿਵੇਂ? Let's see.
ਬੜੀ ਹੀ ਸੋਹਣੀ ਗੱਲ ਲਿਖੀ ਹੈ, "Gratitude makes relationships flourish." ਜਦੋਂ ਆਪਾਂ ਸ਼ੁਕਰਾਨਾ ਲੈ ਆਉਂਦੇ ਨਾ ਆਪਣੇ ਰਿਸ਼ਤਿਆਂ 'ਚ, ਤੇ ਉਹ ਰਿਸ਼ਤੇ ਜਿਹੜੇ ਬੜੇ ਖੂਬਸੂਰਤ ਹੋ ਜਾਂਦੇ, ਉਹ ਪ੍ਰਗਤੀਸ਼ੀਲ ਹੋ ਜਾਂਦੇ ਨੇ, ਉਹ ਫੁੱਲਦੇ ਨੇ, ਉਹ ਮਹਿਕਦੇ ਨੇ। ਤੇ ਜਿਹੜੀ ਇਹੀ ਸ਼ੁਕਰਾਨੇ ਦੀ ਅਗਰ ਆਦਤ ਪੈ ਜਾਏ ਨਾ, ਤੇ ਸਾਡੇ ਵਿੱਚ ਨਾ ਕੰਪਲੇਂਟ ਕਰਨ ਦੀ ਆਦਤ ਖਤਮ ਹੀ ਹੋ ਜਾਂਦੀ ਹੈ। ਸਾਡੇ ਵਿੱਚ ਸਹਿਜਤਾ, ਅੰਡਰਸਟੈਂਡਿੰਗ, ਪੇਸ਼ੈਂਸ, ਕੰਪੈਸ਼ਨ, ਕਾਈਂਡਨੈਸ, ਸਬਰ, ਸੰਤੋਖ, ਦੂਜੇ ਨਾਲ ਪਿਆਰ, ਦੂਜੇ ਨੂੰ ਸਮਝਣ ਵਾਲੀ ਅੱਖ ਆ ਜਾਂਦੀ ਹੈ। ਮੈਂ ਨਾ ਇੱਕ ਵਾਰੀ ਕਹਾਣੀ ਸੁਣਾਈ ਸੀ ਕਿ ਇੱਕ ਆਦਮੀ ਨਾ ਇੱਕ ਸੰਤ ਕੋਲ ਜਾਂਦਾ ਤੇ ਉਹ ਸੰਤ ਨੂੰ ਜਾ ਕੇ ਕਹਿੰਦਾ ਕਿ ਮੇਰੇ ਕੋਲ ਬੜਾ ਬੁਰਾ ਹਾਲ ਹੈ, ਮੇਰੇ ਜਿਹੜੇ ਰਿਸ਼ਤੇ ਨੇ ਉਹ ਵੀ ਮਾੜੇ ਹੋ ਗਏ ਨੇ, ਮੇਰੇ ਕੋਲ ਕੰਮ ਵੀ ਨਹੀਂ ਹੈਗਾ, ਮੇਰੇ ਕੋਲ ਪੈਸਾ ਵੀ ਨਹੀਂ ਹੈਗਾ, ਮੈਨੂੰ ਦੱਸੋ ਮੈਂ ਕੀ ਕਰਾਂ? ਤੇ ਸੰਤ ਜੀ ਕਹਿੰਦੇ, ਇੱਦਾਂ ਕਰ, ਤੂੰ ਹਰਾ ਹਰਾ ਦੇਖਿਆ ਕਰ। ਉਹਨੇ ਹਰੇ ਦੇ ਨਾਮ ਤੇ ਆਪ ਹਰੇ ਕੱਪੜੇ ਪਾ ਲੈਂਦਾ, ਆਪਣੇ ਆਫਿਸ ਨੂੰ ਹਰਾ ਕਰ ਦਿੰਦਾ, ਸਾਰੇ ਆਪਣਾ ਘਰ ਵੀ ਹਰਾ, ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਹਰਾ ਹਰਾ ਕਰ ਦਿੰਦਾ। ਦੋ ਸਾਲ ਬਾਅਦ ਜਾਂਦਾ ਤੇ ਸੰਤ ਜੀ ਕਹਿੰਦਾ ਕਹਿੰਦਾ ਹਾਂ, ਕਹਿੰਦੇ ਕੀ ਬਣਿਆ? ਉਹਨੇ ਆਪ ਹੀ ਹਰੇ ਕੱਪੜੇ ਪਾਏ ਹੁੰਦੇ ਨੇ। ਕਹਿੰਦੇ, ਤੁਸੀਂ ਹਰਾ ਹਰਾ ਕਿਹਾ ਸੀ, ਦੇਖੋ ਮੈਂ ਕੱਪੜੇ ਵੀ ਹਰੇ ਪਾਏ ਨੇ ਤੇ ਮੇਰੀ ਕਾਰ ਵੀ ਹਰੀ, ਸਭ ਕੁਝ ਹਰਾ ਹਰਾ ਹੈ, ਪਰ ਫਿਰ ਵੀ ਬਹੁਤ ਜ਼ਿਆਦਾ ਫਰਕ ਨਹੀਂ ਪਿਆ। ਉਹ ਕਹਿੰਦੇ, ਤੈਨੂੰ ਦੁਨੀਆ ਹਰੀ ਥੋੜ੍ਹੀ ਕਰਨ ਲਈ ਕਿਹਾ ਸੀ, ਤੈਨੂੰ ਆਪਣੀ ਸੋਚ ਹਰਨ ਲਈ ਕਿਹਾ, ਹਰੀ ਕਰਨ ਲਈ ਕਿਹਾ ਸੀ। ਮੀਨਸ ਆਪਣੀ ਸੋਚ ਨੂੰ ਪੋਜ਼ੀਟਿਵ, ਪ੍ਰੋਗਰੈਸਿਵ ਕਰਨ ਲਈ ਕਿਹਾ ਸੀ। ਪੋਜ਼ੀਟਿਵ ਕਰਕੇ ਤੈਨੂੰ ਸਾਰੀ ਦੁਨੀਆ 'ਚ ਪੋਜ਼ੀਟਿਵ ਨਜ਼ਰ ਆ ਜਾਣਾ ਸੀਗਾ। ਸੋ ਆਪਣੀ ਜਿਹੜੀ ਸੋਚ ਵਾਲੀ ਹੈ ਨਾ, ਕਹਿੰਦਾ ਇਹਨੂੰ ਹਰਾ ਕਰੋ ਤੇ ਦੇਖੋ ਕਿਵੇਂ ਹਰ ਚੀਜ਼ ਤੁਹਾਨੂੰ ਹਰੀ ਮਿਲਦੀ। ਔਰ ਐਸੇ ਤਰ੍ਹਾਂ ਰੋਂਡਾ ਬੈਰਨ ਕਹਿ ਰਹੀ ਹੈ ਕਿ it's your life that suffer. ਜੇ ਸਾਡਾ ਕੋਈ ਰਿਸ਼ਤਾ ਮਾੜਾ ਹੁੰਦਾ ਨਾ, ਤੇ ਸਭ ਤੋਂ ਵੱਧ ਸਫਰਿੰਗ ਅਸੀਂ ਕਰਦੇ ਹਾਂ, ਨਾ ਕਿ ਦੂਜਾ। ਤੇ ਲਾਅ ਆਫ ਅਟਰੈਕਸ਼ਨ ਵੀ ਇਹੀ ਕਹਿੰਦਾ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਪਾਓਗੇ। ਜੇ ਅਸੀਂ ਦੂਜੇ ਵਿੱਚ ਚੰਗਾ ਨਹੀਂ ਸੋਚਦੇ ਨਾ, ਤੇ ਉਹ ਚੀਜ਼ ਸਾਡੇ ਡਬਲ ਹੋ ਕੇ ਵਾਪਸ ਆਉਂਦੀ ਹੈ। ਤਾਂ ਇਸ ਤੋਂ ਪਹਿਲੇ ਆਪਾਂ ਆਪਣੇ ਸਾਰੇ ਜਿਹੜੇ ਆਸ-ਪਾਸ ਦੇ ਰਿਲੇਸ਼ਨ ਹੈ ਨਾ, ਇਸ ਇਹਨਾਂ ਨੂੰ ਦੁੱਖ ਵਿੱਚ ਜੀਣ ਨਾਲੋਂ, ਸਫਰਿੰਗ ਵਿੱਚ ਜੀਣ ਨਾਲੋਂ, ਇਹਨੂੰ ਆਪਾਂ ਚੰਗਾ ਕਰ ਲਈਏ ਤੇ ਸਾਡੀ ਲਾਈਫ ਮਿਰੈਕੂਲਸ ਹੋ ਜਾਏਗੀ। ਸਾਡੇ ਦਰਵਾਜ਼ੇ ਖੁੱਲ੍ਹਣੇ ਸ਼ੁਰੂ ਹੋ ਜਾਣਗੇ ਪ੍ਰਗਤੀ ਦੇ, ਖੁਸ਼ੀਆਂ ਦੇ, ਨਿਆਮਤਾਂ ਦੇ। ਜੇ ਸਾਨੂੰ ਬਾਈ ਚਾਂਸ ਕੋਈ ਕਹਿ ਦੇਵੇ, ਉਹ ਕਹਿੰਦੀ, "I love you just the way you are," how would be? ਤੁਸੀਂ ਚਾਹੁੰਦੇ ਹੋ ਨਾ ਕਿ ਜਿਹੋ ਜਿਹੇ ਹੋ ਤੁਹਾਨੂੰ ਉੱਦਾਂ ਹੀ ਲੋਕੀ ਐਕਸੈਪਟ ਕਰਨ, ਤੁਹਾਡੇ 'ਚ ਨੁਕਤਾਚੀਨੀ ਨਾ ਕਰਨ। ਕਈ ਵਾਰੀ ਇਸ ਤਰ੍ਹਾਂ ਹੁੰਦੇ ਆ ਕਿ ਹਾਂ ਵੀ ਬੱਚੇ ਬੜੀਆਂ ਨੁਕਤਾਚੀਨੀ ਜਦੋਂ ਵੱਡੇ ਹੋ ਜਾਣ ਨਾ, ਤੇ ਆਪਣੇ ਪੇਰੈਂਟਸ ਬਹੁਤ ਨੁਕਤਾਚੀਨੀ ਕਰਦੇ ਨੇ। ਉਸ ਵੇਲੇ ਪੇਰੈਂਟਸ ਨੂੰ ਇਹ ਜ਼ਰੂਰ ਅਹਿਸਾਸ ਹੁੰਦਾ ਹੋਏਗਾ ਕਿ ਜੇ ਬਚਪਨ 'ਚ ਤੁਸੀਂ ਉਹਦੇ 'ਚ ਜ਼ਿਆਦਾ ਨੁਕਸ ਨਾ ਕੱਢੇ ਹੁੰਦੇ ਨਾ, ਤੇ ਸ਼ਾਇਦ ਅੱਜ ਉਹ ਤੁਹਾਨੂੰ ਇੱਦਾਂ ਹੀ ਐਕਸੈਪਟ ਕਰਦਾ। ਤੇ ਇਸ ਤੋਂ ਪਹਿਲਾਂ ਕਿ ਹੋਰ ਕੋਈ ਰਿਲੇਸ਼ਨ ਜ਼ਿਆਦਾ ਖਰਾਬ ਹੋਏ, ਉਹਨੂੰ as it is he accept ਕਰਨਾ ਸ਼ੁਰੂ ਕਰ ਦਿਓ। ਹੁਣ ਉਹਨੇ ਟੈਕਨੀਕ ਦੱਸੀ ਹੈ ਬੜੀ ਹੀ ਸੋਹਣੀ ਟੈਕਨੀਕ ਹੈ। ਉਹਨੇ ਕਿਹਾ ਕਿ ਹਾਂ, ਸਭ ਤੋਂ ਪਹਿਲੇ ਤਿੰਨ ਰਿਲੇਸ਼ਨਸ਼ਿਪ ਇਹੋ ਜਿਹੇ ਲਓ ਜੋ ਤੁਸੀਂ ਚਾਹੁੰਦੇ ਹੋ ਕਲੋਜ਼ ਟੂ ਕਲੋਜ਼ ਹੋ, ਤੁਹਾਡੇ mother in law, father in law, husband, wife, son, ਬੱਚੇ, ਡਾਟਰ, ਔਰ ਕਲੋਜ਼ ਤੋਂ ਕਲੋਜ਼ ਕੋਈ ਅੰਕਲ ਆਂਟ, ਮਤਲਬ ਬਹੁਤ ਦੂਰ ਨਹੀਂ ਜਾਣਾ। ਕਲੋਜ਼ ਰਿਲੇਸ਼ਨਸ਼ਿਪ ਜਿਹੜੇ ਤੁਹਾਨੂੰ ਭਾਵੇਂ ਇਸ ਵੇਲੇ ਠੀਕ ਨੇ, ਪਰ ਹੋਰ ਤੁਸੀਂ ਸੋਹਣਾ ਬਣਾਉਣਾ ਚਾਹੁੰਦੇ ਹੋ ਜਾਂ ਥੋੜ੍ਹਾ ਬਹੁਤਾ ਮਨ ਮੁਟਾਵ ਹੈਗਾ, ਉਹਨੂੰ ਠੀਕ ਕਰਨਾ ਚਾਹੁੰਦੇ ਹੋ। ਅੱਗੋਂ ਪ੍ਰੈਕਟਿਸ ਹੈ ਜਿਹੜੇ ਟੁੱਟੇ ਹੋਏ ਰਿਲੇਸ਼ਨਸ਼ਿਪ ਦੀ, ਉਹ ਅਸੀਂ ਅੱਗੋਂ ਕਰਾਂਗੇ, ਪਰ ਇਸ ਵੇਲੇ ਉਹ ਰਿਲੇਸ਼ਨਸ਼ਿਪ ਹੈ ਜਿਨ੍ਹਾਂ 'ਚ ਮਾੜਾ ਮੋਟਾ ਮਨ ਮੁਟਾਵ ਹੈਗਾ, ਤੁਹਾਡੇ ਇਨ-ਲਾਜ਼ ਨਾਲ ਹੈਗਾ, ਤੁਹਾਡੇ ਬੱਚਿਆਂ ਨਾਲ ਹੈਗਾ, ਮਾਂ ਪਿਓ ਨਾਲ ਹੈਗਾ। ਇਹਨਾਂ ਚੀਜ਼ਾਂ ਨੂੰ ਕਿਵੇਂ ਵਾਈਂਡ ਅਪ ਕਰਨਾ? ਉਹ ਕਹਿੰਦੇ ਤਿੰਨ ਫੋਟੋਆਂ ਹੋਣੀਆਂ ਚਾਹੀਦੀਆਂ ਨੇ ਹਨਾ ਉਹ ਲਈ ਰਿਲੇਸ਼ਨਸ਼ਿਪ ਦੀਆਂ। ਉਹ ਇਕੱਲੀਆਂ ਹੋਣ ਤਾਂ ਬੈਟਰ ਹੈ, ਜੇ ਤੁਹਾਡੇ ਨਾਲ ਹੋਣ ਤਾਂ ਵੀ ਠੀਕ ਹੈ, ਪਰ ਤੀਸਰਾ ਨਹੀਂ ਕੋਈ ਹੋਣਾ ਚਾਹੀਦਾ। ਉਹਨਾਂ ਤਿੰਨ ਫੋਟੋਆਂ ਨੂੰ ਆਪਣੇ ਅੱਗੇ ਰੱਖੋ। ਸਭ ਤੋਂ ਪਹਿਲੇ ਇੱਕ ਫੋਟੋ ਚੁੱਕੋ, ਉਹਦੇ ਬਾਰੇ ਪੰਜ ਪੁਆਇੰਟ ਲਿਖੋ ਜਿਹੜੇ ਉਹਦੇ ਚੰਗੇ ਹੋਣ, ਕਿਉਂਕਿ ਕੋਈ ਨਾ ਕੋਈ ਇਨਸਾਨ 'ਚ ਕੋਈ ਨਾ ਕੋਈ ਗੁਣ ਤੇ ਚੰਗਾ ਹੀ ਹੁੰਦਾ ਹੈ। ਭਾਵੇਂ ਉਹ ਚੰਗੀ ਉਸਦੀ ਬੋਲਬਾਣੀ ਹੈ, ਭਾਵੇਂ ਡਰੈਸਿੰਗ ਸੈਂਸ ਚੰਗਾ ਹੈ, ਕਿਸੇ ਟਾਈਮ 'ਤੇ ਉਹਨੇ ਤੁਹਾਡੀ ਮਦਦ ਕੀਤੀ ਹੋਏਗੀ, ਕਿਸੇ ਟਾਈਮ ਉਹਨੇ ਤੁਹਾਨੂੰ ਬੜਾ ਅੱਛਾ ਗਿਫਟ ਦਿੱਤਾ ਹੋਏਗਾ, ਕਿਸੇ ਟਾਈਮ ਤੁਹਾਡੇ ਲਈ ਡੋਰ ਵੀ ਖੋਲ੍ਹਿਆ ਹੋਏਗਾ। ਪੰਜ ਚੀਜ਼ਾਂ ਜਿਹਦੇ ਲਈ ਤੁਸੀਂ ਗ੍ਰੇਟਫੁਲ ਹੋ, ਉਹ ਲਿਖੋ। ਕਿਵੇਂ? ਜਿਵੇਂ ਸਪੋਜ਼ ਰਾਜੂ ਹੈ, "Thank you, Raju, you were helpful me on that day. Thank you, Raju, ਤੂੰ ਮੈਨੇ ਮੇਰੇ ਬਰਥਡੇ ਤੇ ਬੜਾ ਸੋਹਣਾ ਗਿਫਟ ਦਿੱਤਾ ਸੀ। Thank you, Raju, at least you are a good communicator, ਤੂੰ ਵਧੀਆ ਬੋਲ ਸਕਦਾ ਲੋਕਾਂ ਨਾਲ। Thank you Raju, ਤੂੰ ਵੱਡਿਆਂ ਦੀ ਦੇਖਭਾਲ ਚੰਗੀ ਕਰਦਾ।" ਇਹ ਪੁਆਇੰਟਸ ਲਿਖਣ ਤੋਂ ਬਾਅਦ ਉਸ ਫੋਟੋ ਨੂੰ ਨੀਚੇ ਰੱਖੋ। ਦੂਸਰੇ ਨਾਲ ਸੇਮ ਟੈਕਨੀਕ, ਫਿਰ ਦੂਸਰੇ ਨੂੰ ਨੀਚੇ ਰੱਖੋ, ਤੀਸਰੇ ਨਾਲ ਸੇਮ ਟੈਕਨੀਕ। ਅੱਜ ਕੱਲ੍ਹ ਫੋਨ ਨੇ, ਤਿੰਨੋਂ ਫੋਟੋਆਂ ਨੂੰ ਅਲੱਗ-ਅਲੱਗ ਪਿਕ ਆਪਣੀ ਖਿੱਚ ਲਓ, ਠੀਕ ਹੈ? ਇਹਨੂੰ ਦਿਨ ਵਿੱਚ ਤਿੰਨ ਵਾਰੀ ਫਿਰ ਦੁਬਾਰਾ ਦੇਖ ਕੇ ਨਾ ਕਿੱਦਾਂ ਬੋਲਣਾ, "thank you Raju." ਬਸ ਇੰਨਾ ਕੁ ਤਿੰਨ ਕੁ ਵਾਰੀ ਕਰਨਾ। ਫਿਰ ਦੇਖਣਾ ਕਿ ਤੁਹਾਡੀ ਜਿਹੜੀ ਰਿਲੇਸ਼ਨਸ਼ਿਪ 'ਚ ਕਿੰਨੀ ਰੰਗਤ ਆ ਜਾਂਦੀ, ਤੁਹਾਨੂੰ ਖੁਸ਼ੀਆਂ ਮਹਿਸੂਸ। ਹੁਣ ਦੂਜੇ ਤੇ ਅਸੀਂ ਕੰਮ ਨਹੀਂ ਕਰਨਾ, ਅਸੀਂ ਆਪਣੇ ਆਪ ਤੇ ਕੰਮ ਕੀਤਾ, ਸਾਡੇ ਔਰੇ ਤੇ, ਸਾਡੀ ਪੋਜ਼ਿਟਿਵਿਟੀ ਤੇ ਕੀਤਾ। ਜਦੋਂ ਸਾਡੀ ਪੋਜ਼ਿਟਿਵਿਟੀ ਤੇ ਕੰਮ ਹੋਣਾ ਸ਼ੁਰੂ ਹੋ ਜਾਣਾ ਤੇ ਆਸ-ਪਾਸ ਦਾ ਵਾਤਾਵਰਨ ਚੇਂਜ ਹੋਣਾ ਲਾਜ਼ਮੀ ਹੁੰਦਾ, ਟਰਾਂਸਫਾਰਮ ਹੋਣਾ, ਮਿਰੈਕੂਲਸ ਹੋਣਾ ਲਾਜ਼ਮੀ ਹੁੰਦਾ ਹੈ। ਤੇ ਰਿਸ਼ਤਿਆਂ ਨੂੰ ਚੰਗਾ ਬਣਾਉਣਾ ਸਭ ਦਾ ਸਭ ਤੋਂ ਅਹਿਮ ਕਰਤੱਵ ਹੈ। ਕਿਉਂ? ਸਾਡੀ ਡਿਊਟੀ ਹੈ। ਦਰਵਾਜ਼ੇ ਖੋਲ੍ਹਣੇ ਨੇ ਨਾ, ਤੇ ਜਿਹੜਾ ਸਾਰਾ ਸਭ ਤੋਂ ਪਹਿਲਾ ਦਰਵਾਜ਼ਾ ਸਾਡੇ ਅੰਦਰ, ਸਾਡੇ ਘਰ ਦਾ ਅੰਦਰਲੀ ਕਿਤਾਬ ਦਾ ਨਾ, ਉਹ ਖੋਲ੍ਹਣਾ ਬੜਾ ਜ਼ਰੂਰੀ ਹੈ। ਜਦੋਂ ਉਹ ਵਧੀਆ ਹੋ ਜਾਏਗਾ ਨਾ, ਤੇ ਸਾਡੇ ਸਾਰੇ ਨਿਆਮਤਾਂ ਦੇ ਦਰਵਾਜ਼ੇ ਖੁੱਲ੍ਹ ਜਾਣਗੇ। ਤੇ ਇਸ ਤੋਂ ਬਾਅਦ ਉਹਨੇ ਫਿਰ ਰਿਪੀਟ ਕੀਤਾ ਕਿ ਹਰ ਰੋਜ਼ ਦੀ ਸਵੇਰ ਦੀ ਤਰ੍ਹਾਂ ਆਪਣੀ ਕਾਊਂਟ ਯੋਰ ਬਲੇਸਿੰਗ ਦਸ ਲਿਖੋ, ਦੁਬਾਰਾ ਰੀ ਰੀਡ ਕਰਕੇ ਉਹਨੂੰ thank you thank you ਬੋਲੋ। ਫਿਰ ਇਹ ਲਈ ਪ੍ਰੈਕਟਿਸ ਕਰੋ, ਜਿਵੇਂ ਤੁਹਾਨੂੰ ਕਿਹਾ, ਤਿੰਨ ਵਾਰੀ ਹੋਰ ਉਹਦੀ ਫੋਟੋ ਨੂੰ ਦੇਖ ਕੇ thank you ਕਰਨਾ ਤੇ ਅਖੀਰ ਵਿੱਚ ਪੰਜ ਤੱਤਾਂ ਵਾਲੇ ਪੱਥਰ ਨੂੰ ਲੈ ਕੇ ਪਰਮਾਤਮਾ ਦਾ ਸ਼ੁਕਰੀਆ ਕਰਦੇ ਹੋਏ, ਚੰਗੀਆਂ ਚੀਜ਼ਾਂ ਲੱਭਦੇ ਹੋਏ, ਉਹਦਾ ਸ਼ੁਕਰੀਆ ਕਰਦੇ ਹੋਏ ਅਸੀਂ ਉਹਦੀ ਗੋਦ ਵਿੱਚ ਪਿਆਰ ਨਾਲ ਸੋ ਜਾਵਾਂਗੇ। ਮੈਂ ਪ੍ਰੋਮਿਸ ਕਰਦੀ ਹਾਂ, ਜਿਹੜੀ ਤੁਹਾਨੂੰ ਨੀਂਦ ਨਹੀਂ ਨਾ ਆਉਂਦੀ ਕਈਆਂ ਨੂੰ, ਤੁਹਾਨੂੰ ਨੀਂਦ ਆਣੀ ਸ਼ੁਰੂ ਹੋ ਜਾਏਗੀ, ਬੜੀ ਹੀ ਸੋਹਣੀ, ਬੜੀ ਹੀ ਗੂੜ੍ਹੀ। ਤੇ ਹੋਪ ਤੁਸੀਂ ਆਪਣੀ ਪ੍ਰੈਕਟਿਸ ਨੂੰ ਡਿਲੀਜੈਂਟਲੀ ਕਰੋਗੇ, ਨੀਅਤ ਨੀਅਤ ਨਾਲ ਨਿਯਮਿਤ ਕਰੋਗੇ। ਤੇ ਅਸੀਂ ਫਿਰ ਮਿਲਾਂਗੇ ਕੱਲ, ਇਹ ਇੰਟੈਂਸ਼ਨ ਰੱਖਦੇ ਹੋਏ ਕਿ ਸਾਰਿਆਂ ਦੀਆਂ ਡਿਜ਼ਾਇਰਸ, ਡ੍ਰੀਮਸ ਪੂਰੀਆਂ ਹੋਣ। Thank you, have a very nice day.